ਪੁੱਤ, ਆਪਾਂ ਲੋਹੜੀ ਤੇ ਜਾਣਾ ਤੇਰੀ ਨਨਾਣ ਵੱਲ, ਤੂੰ ਆਪਣੀ ਸਾਰੀ ਤਿਆਰੀ ਕਰ ਲਈ ਆ ਨਾ?
ਹਾਂਜੀ ਮੰਮੀ ਜੀ, ਬਾਕੀ ਤਾਂ ਸਾਰੀ ਤਿਆਰੀ ਆ, ਬਸ ਸੂਟ ਨਾਲ ਦੀਆਂ ਨਾ ਮੇਰੀਆਂ ਚੂੜੀਆਂ ਲਿਆਉਣ ਵਾਲੀਆਂ ਰਹਿੰਦੀਆਂ ਨੇ।
ਵੈਸੇ ਮੇਰੀ ਵੀ ਜੁੱਤੀ ਨਾ ਨਵੀਂ ਖਰੀਦਣ ਵਾਲੀ ਆ, ਮੈਂ ਵੀ ਲਿਆਉਣੀ ਸੀ। ਤੂੰ ਏਦਾਂ ਕਰ ਪੁੱਤ, ਚਾਹ ਪੀ ਲਾ ਤੇ ਬਾਜ਼ਾਰ ਜਾ ਆ। ਜਿਹੜਾ ਆਪਾਂ ਨੀਤੂ ਦਾ ਸੂਟ ਦੇਣਾ ਹੈ ਲੋਹੜੀ ਤੇ, ਉਹਦੇ ਹਸਬੈਂਡ ਦਾ ਜੋ ਵੀ ਸਮਾਨ ਲੈਣ ਦੇਣ ਵਾਲਾ ਨਾ, ਤੂੰ ਜਾ ਕੇ ਲੈ ਆ।
ਮੰਮੀ ਜੀ ਤੁਸੀਂ ਚਲੇ ਜਾਓ, ਮੈਨੂੰ ਨਾ ਥੋੜਾ ਠੀਕ ਜਿਹਾ ਨਹੀਂ ਲੱਗ ਰਿਹਾ।
ਪੁੱਤ ਪਤਾ ਕੀ ਆ, ਤੇਰੀ ਪਸੰਦ ਨਾ ਸੋਹਣੀ ਆ, ਮੇਰੀ ਪਸੰਦ ਤੇ ਬਸ ਐਵੇਂ ਹੀ ਆ। ਤੇਰੀ ਪਸੰਦ ਤਾਂ ਨੀਤੂ ਨੂੰ ਹਰ ਇੱਕ ਚੀਜ਼ ਆ ਜਾਂਦੀ ਆ, ਤੇ ਐਵੇਂ ਪਹਿਲੀ ਵਾਰੀ ਉਹਨਾਂ ਨੇ ਲੋਹੜੀ ਮਨਾਉਣੀ ਆ, ਤੇ ਐਵੇਂ ਲੋਹੜੀ ਤੇ ਆਪਾਂ ਅਗਲੇ ਦੇ ਘਰ ਫੰਕਸ਼ਨ ਤੇ ਜਾਣਾ ਆ, ਕਾਹਨੂੰ ਗੱਲ ਸੁਣਨੀ ਆ। ਤੇ ਇਸ ਕਰਕੇ ਸਾਰਾ ਸਮਾਨ ਤੂੰ ਨਾ ਵਧੀਆ ਵਧੀਆ ਲੈ ਆਵੀਂ।
ਚਲੋ ਠੀਕ ਆ ਮੰਮੀ ਜੀ, ਮੈਂ ਹੀ ਜਾ ਆਉਂਦੀ ਆ।
ਚੱਲ ਠੀਕ ਆ, ਮੈਂ ਨਾ ਤੈਨੂੰ ਪੈਸੇ ਦੇ ਦਿੰਨੀ ਆ ਤੇ ਮੇਰੀ ਜੁੱਤੀ ਵੀ ਲਈ ਆਵੀਂ, ਨਾਪ ਤਾਂ ਤੈਨੂੰ ਪਤਾ ਹੀ ਆ, ਤੇ ਨਾਲੇ ਜੇ ਤੂੰ ਆਪਣਾ ਵੀ ਕੁਛ ਲਿਆਉਣਾ ਹੋਊਗਾ ਨਾ ਲੈ ਆਵੀਂ।
ਓਕੇ ਮੰਮੀ ਜੀ।
ਠੀਕ ਆ। ਹੈਲੋ, ਹਾਂ ਕੁਦਰਤ, ਮੇਰੀ ਗੱਲ ਸੁਣ, ਸੱਸ ਦਾ ਸੂਟ ਨਾ ਲੈ ਕੇ ਆਈ। ਉਹ ਬਸ ਤੂੰ ਘਰ ਆ ਜਾ, ਫਿਰ ਮੈਂ ਤੈਨੂੰ ਦੱਸਦੀ ਆ।
ਚਲੋ ਸਾਰਾ ਸਮਾਨ ਹੀ ਮਿਲ ਗਿਆ ਇੱਕੋ ਵਾਰੀ 'ਚ।
ਹਾਂ ਪੁੱਤ, ਲੈ ਆਈ ਆ ਸਾਰਾ ਸਮਾਨ?
ਹਾਂਜੀ ਮੰਮੀ ਜੀ, ਸਮਾਨ ਤਾਂ ਸਾਰਾ ਹੀ ਮਿਲ ਗਿਆ ਆ। ਆ ਜਾਓ ਮੰਮੀ ਜੀ, ਤੁਸੀਂ ਵੀ ਦੇਖ ਲਓ ਸਮਾਨ।
ਆਹ ਵੇਖੋ ਮੰਮੀ ਜੀ, ਆਹ ਦੀਦੀ ਦਾ ਸੂਟ ਆ। ਹਾਂ, ਸੂਟ ਤਾਂ ਸੋਹਣਾ ਆ। ਤੇ ਆ ਜੀਜਾ ਜੀ ਵਾਸਤੇ ਵਾਸਕਟ ਲੈ ਕੇ ਆਈ ਆ। ਆ ਵੀ ਬਹੁਤ ਸੋਹਣੀ ਵਾਸਕਟ ਆ। ਮੈਨੂੰ ਨਾ ਮੰਮੀ ਜੀ ਆਹ ਨਾ ਸੂਟ ਇੱਕ ਹੋਰ ਪਸੰਦ ਆ ਗਿਆ ਸੀ, ਤੇ ਮੈਂ ਦੀਦੀ ਵਾਸਤੇ ਆ ਵੀ ਲੈ ਲਿਆ।
ਹਾਂ, ਆਹ ਵੀ ਸੂਟ ਬਹੁਤ ਸੋਹਣਾ ਆ। ਤੇ ਨਾਲੇ ਮੰਮੀ ਜੀ, ਤੁਸੀਂ ਨਾ ਮੈਨੂੰ ਫੋਨ ਕਰਕੇ ਦੀਦੀ ਦੀ ਸੱਸ ਵਾਸਤੇ ਸੂਟ ਲੈਣ ਤੋਂ ਕਿਉਂ ਮਨਾ ਕਰ ਦਿੱਤਾ ਸੀ?
ਉਹ ਨਾ ਮੇਰੇ ਕੋਲ ਘਰ ਸੂਟ ਪਿਆ ਸੀ, ਤਾਂ ਮੈਂ ਕਿਹਾ ਉਹੀ ਲਗਾ ਦਾਂ।
ਅੱਛਾ ਮੰਮੀ ਜੀ, ਤੇ ਇੱਕ ਸੂਟ ਨਾ ਮੈਂ ਆਹ ਲੈ ਕੇ ਆਈ ਹਾਂ। ਆਹ ਵੀ ਸੂਟ ਸੋਹਣਾ ਆ। ਆਹ ਤੂੰ ਆਪਣੇ ਲਈ ਲੈ ਕੇ ਆਈ ਆ? ਨਹੀਂ ਮੰਮੀ ਜੀ, ਆਹ ਸੂਟ ਮੇਰਾ ਨਹੀਂ ਆ। ਆਹ ਸੂਟ ਨਾ ਮੈਂ ਦੀਦੀ ਦੀ ਸੱਸ ਵਾਸਤੇ ਲੈ ਕੇ ਆਈ ਆ।
ਕੀ? ਸੱਸ ਵਾਸਤੇ ਸੂਟ?
ਤੂੰ ਨਾ ਬੇਫਾਲਤੂ ਦਾ ਖਰਚਾ ਕਰਿਆ ਕਰ ਬਸ। ਤੈਨੂੰ ਮੈਂ ਕਿਹਾ ਸੀ ਨਾ, ਸੱਸ ਵਾਸਤੇ ਸੂਟ ਮੇਰੇ ਕੋਲ ਘਰ ਪਿਆ ਸੀਗਾ, ਤਾਂ ਹੀ ਮੈਂ ਤੈਨੂੰ ਕਿਹਾ ਸੀ ਸੂਟ ਨਾ ਲੈ ਕੇ ਆਈਂ ਸੱਸ ਦਾ। ਤੂੰ ਤੇ ਬਸ ਨਾ ਫਾਲਤੂ ਹੀ ਖਰਚੇ ਕਰਿਆ ਕਰ, ਥੋੜ੍ਹੀ ਘਰ ਦੀ ਬਚਤ ਕਰਨੀ ਵੀ ਸਿੱਖ। ਨਹੀਂ ਮੰਮੀ ਜੀ, ਬੇਫਜ਼ੂਲ ਦਾ ਖਰਚਾ ਨਹੀਂ ਮੈਂ ਕਰਕੇ ਆਈ। ਮੈਂ ਨਾ ਸੂਟ ਕੁਝ ਸੋਚ ਸਮਝ ਕੇ ਹੀ ਲੈ ਕੇ ਆਈ ਹਾਂ। ਮੰਮੀ ਜੀ, ਤੁਹਾਨੂੰ ਯਾਦ ਹੈ ਜਦੋਂ ਮੇਰੇ ਪੇਕਿਆਂ ਤੋਂ ਪਹਿਲੀ ਲੋਹੜੀ ਤੇ ਸੂਟ ਆਇਆ ਸੀ ਨਾ, ਤੇ ਤੁਸੀਂ ਕਿੰਨੇ ਖੁਸ਼ ਸੀਗੇ। ਜਿਹੜਾ ਵੀ ਘਰ ਆ ਰਿਹਾ ਸੀ ਨਾ, ਤੁਸੀਂ ਉਹਨੂੰ ਸੂਟ ਬਾਰ-ਬਾਰ ਕੱਢ ਕੇ ਦਿਖਾ ਰਹੇ ਸੀ ਕਿ ਕੁਦਰਤ ਦੇ ਪੇਕਿਆਂ ਤੋਂ ਮੇਰੇ ਲਈ ਸੂਟ ਆਇਆ। ਤੁਹਾਡੇ ਫੇਸ ਤੇ ਨਾ ਇੱਕ ਅਲੱਗ ਹੀ ਖੁਸ਼ੀ ਸੀ ਮੰਮੀ ਜੀ। ਮੰਮੀ ਜੀ, ਤੁਸੀਂ ਨਹੀਂ ਚਾਹੁੰਦੇ ਕਿ ਜਿਹੜੀ ਖੁਸ਼ੀ ਤੁਹਾਨੂੰ ਫੀਲ ਹੁੰਦੀ ਆ, ਉਹ ਦੀਦੀ ਦੀ ਸੱਸ ਨੂੰ ਵੀ ਹੋਵੇ? ਦੀਦੀ ਦੀ ਸੱਸ ਸੂਟ ਪਾਵੇ ਜਾਂ ਨਾ ਪਾਵੇ, ਪਰ ਉਹ ਖੁਸ਼ ਤਾਂ ਹੋਣਗੇ ਨਾ ਕਿ ਉਹਨਾਂ ਦੇ ਕੁੜਮਾਂ ਤੋਂ ਬਹੁਤ ਸੋਹਣਾ ਵਧੀਆ ਸੂਟ ਆਇਆ ਹੈ। ਨਾਲੇ ਮੰਮੀ ਜੀ, ਆਪਾਂ ਦੀਦੀ ਨੂੰ ਤੇ ਜੀਜਾ ਜੀ ਨੂੰ ਤੇ ਹੋਰ ਸਾਰਾ ਸਮਾਨ ਇੰਨਾ ਵਧੀਆ ਵਧੀਆ ਦਵਾਂਗੇ, ਤੇ ਸੱਸ ਨੂੰ ਆਇਆ ਗਿਆ ਸੂਟ ਤੇ ਚੰਗਾ ਲੱਗੂਗਾ ਮੰਮੀ ਜੀ? ਕਿਉਂ ਗੱਲ ਸੁਣਨ ਵਾਲੀ ਗੱਲ ਕਰਦੇ ਹੁੰਦੇ ਹੋ? ਤੇ ਨਾਲੇ ਮੰਮੀ ਜੀ, ਜਿਹੜੇ ਕੁੜਮਾਂ ਦੇ ਘਰੋਂ ਪਹਿਲੀ ਵਾਰੀ ਚੀਜ਼ ਆਉਂਦੀ ਹੈ ਨਾ, ਉਹ ਹਮੇਸ਼ਾ ਹੀ ਯਾਦ ਰਹਿੰਦੀ ਹੈ। ਤੁਹਾਨੂੰ ਵੇਖ ਲਓ, ਮੇਰੇ ਮੰਮੀ ਹਰ ਫੰਕਸ਼ਨ ਤੇ, ਹਰ ਦਿਨ ਤਿਉਹਾਰ ਤੇ ਵਧੀਆ ਤੋਂ ਵਧੀਆ ਸੂਟ ਜਿਹੜਾ ਉਹ ਆਪਣੇ ਵੱਲੋਂ ਲੈ ਕੇ ਦਿੰਦੇ ਨੇ। ਪਰ ਤੁਹਾਨੂੰ ਦੇਖੋ, ਹਾਲੇ ਤੱਕ ਵੀ ਮੇਰੀ ਪਹਿਲੀ ਲੋਹੜੀ ਤੇ ਤੁਹਾਡੇ ਲਈ ਕੀ ਕੀ ਆਇਆ ਸੀ, ਉਹ ਅੱਜ ਵੀ ਤੁਹਾਨੂੰ ਪੁੱਛ ਲਓ ਨਾ, ਤੁਹਾਨੂੰ ਸਾਰਾ ਕੁਝ ਯਾਦ ਆ। ਹਾਂ ਪੁੱਤ, ਚੰਗਾ ਕੀਤਾ ਤੂੰ ਆਹ ਸੂਟ ਲਿਆ ਕੇ। ਮੈਂ ਹੀ ਬਸ ਐਵੇਂ ਛੋਟੇ ਜਿਹੇ ਲਾਲਚ ਵਿੱਚ ਪੈ ਗਈ ਸੀ। ਐਵੇਂ ਨੀਤੂ ਦਾ ਵੀ ਮੂੰਹ ਬਣਦਾ ਤੇ ਉਹਦੀ ਸੱਸ ਦਾ ਵੀ, ਸਾਡੀ ਵੀ ਐਵੇਂ ਬੇਇੱਜ਼ਤੀ ਹੋਣੀ ਸੀ। ਸੋ ਬਸ ਐਸੇ ਕਰਕੇ ਮੰਮੀ ਜੀ, ਮੈਂ ਨਾ ਦੀਦੀ ਦੀ ਸੱਸ ਵਾਸਤੇ ਇਹ ਸੂਟ ਲੈ ਕੇ ਆਈ ਹਾਂ। Thank you ਪੁੱਤ, ਤੂੰ ਨਾ ਮੈਨੂੰ ਐਡੀ ਵੱਡੀ ਗਲਤੀ ਕਰਨ ਤੋਂ ਬਚਾ ਲਿਆ ਏ।